ਪ੍ਰਭ ਕੀ ਸਰਣ ਗਹੀ ਸਭ ਤਿਆਗ।
ਪ੍ਰਭ ਕੀ ਸ਼ਰਨ ਗਹੀ ਸਭ ਤਿਆਗ। ਹੁਣ ਇਸ ਦੁਨੀਆ 'ਚ ਹਰ ਬੰਦਾ ਕਿਸੇ ਨਾ ਕਿਸੇ ਸਹਾਰੇ ਦੀ ਆਸ ਵੀ ਜਿੰਦਾ ਹੈ, ਕੋਈ ਸ਼ੱਕ ਨਹੀਂ। ਜਨਮ ਤੋਂ ਲੈ ਕੇ ਮਰਨ ਤੱਕ ਕਦੀ ਮਾਪਿਆਂ ਦਾ ਸਹਾਰਾ ਬਣ ਜਾਂਦਾ ਹੈ, ਕਦੀ ਮਿੱਤਰਾਂ ਨੂੰ ਸਹਾਰਾ ਬਣਾਉਂਦਾ ਹੈ, ਬਜ਼ੁਰਗ ਹੋ ਜਾਂਦਾ ਹੈ ਤੇ ਸੱਚ ਇਹ ਕਿ ਪਰਿਵਾਰ ਸਹਾਰਾ ਬਣ ਜਾਂਦੇ ਨੇ, ਕਿਤੇ ਮਾਇਆ ਦਾ ਸਹਾਰਾ ਬਣ ਜਾਂਦਾ ਹੈ, ਕਿਤੇ ਪਦਵੀ ਦਾ ਸਹਾਰਾ ਬਣ ਜਾਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰੂ ਅਰਜਨ ਦੇਵ ਕਹਿੰਦੇ ਸਾਰੇ ਤਿਆਗ ਦਿੱਤੇ, ਸਿਰਫ ਇੱਕ ਕਰਤੇ ਪੁਰਖ ਵਾਹਿਗੁਰੂ ਜੀ ਦੀ ਸ਼ਰਨ ਪਕੜ ਲਈ, ਕਿਸੇ ਦਾ ਸਹਾਰਾ ਨਹੀਂ ਲਿਆ। ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਬਾਕੀ ਸਭ ਤਿਆਗ ਦਿੱਤੇ। ਮਹਾਰਾਜ ਕਹਿੰਦੇ ਕਿਸੇ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ, ਕਿਸੇ ਦਾ ਕੋਈ ਕਿਸੇ ਦਾ ਕੋਈ ਸਹਾਰਾ ਹੈ। ਅਸੀਂ ਸਾਰੇ ਸਹਾਰੇ ਛੱਡ ਦਿੱਤੇ ਤੇ ਕਰਤਾਰ ਦੀ ਸ਼ਰਨ ਵਿੱਚ ਚਲੇ ਗਏ। ਉਂਝ ਵੈਸੇ ਉਹਦੀ ਸ਼ਰਨ ਵਰਗਾ ਸੁੱਖ ਵੀ ਕਿਤੇ ਨਹੀਂ। ਬੰਦਾ ਕਿਸੇ ਨੂੰ ਕੋਈ ਸ਼ਰਨ ਦਿੰਦਾ, ਸੱਚ ਉਹ ਚਾਰ ਦਿਨਾਂ ਨੂੰ ਚਿਤਾਰਦਾ ਵੀ ਹੈ। ਕਰਤੇ ਪੁਰਖ ਦੀ ਸ਼ਰਨ ਜਿਹੜੀ ਹੈ, ਏਦੂ ਵੱਡੀ ਸ਼ਰਨ ਕੋਈ ਨਹੀਂ, ਏਦੂ ਵੱਡੀ ਓਟ ਆਸਰਾ ਕੋਈ ਨਹੀਂ। ਇਸੇ ਕਰਕੇ ਗੁਰਦੇਵ ਨੇ ਬਾਣੀ 'ਚ ਇਹ ਬਚਨ ਵੀ ਕੀਤੇ ਆ ਕਿ ਜੇ ਤੂੰ ਸਦੀਵ ਕਾਲ ਨੂੰ ਸੁੱਖ ਚਾਹਨਾ ਤੇ ਇੱਕ ਕੰਮ ਕਰ, ਤੂੰ ਵਾਹਿਗੁਰੂ ਜੀ ਦੀ ਸ਼ਰਨ ਵਿੱਚ ਰਿਹਾ ਕਰ। ਜੋ ਸੁੱਖ ਕੋ ਚਾਹੈ ਸਦਾ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਿਤਾ ਜੀ, ਜੋ ਸੁੱਖ ਕੋ ਚਾਹੈ ਸਦਾ, ਇੱਕ ਦਿਨ ਨਹੀਂ ਦੋ ਦਿਨ ਨਹੀਂ, ਜੇ ਸਦਾ ਸੁਖ ਲੋਚਨਾ ਹੈ, ਜੋ ਸੁਖ ਕੋ ਚਾਹੈ ਸਦਾ ਸਰਨ ਰਾਮ ਕੀ ਲੇਹ, ਕਹੋ ਨਾਨਕ ਸੁਣ ਰੇ ਮਨਾ ਦੁਰਲਭ ਮਾਨੁਖ ਦੇਹ। ਜੇ ਸਦਾ ਸੁਖ ਲੈਣਾ ਹੈ ਤੇ ਫਿਰ ਵਾਹਿਗੁਰੂ ਜੀ ਪਰਮਾਤਮਾ ਦੀ ਸ਼ਰਨ ਵਿੱਚ ਚਲਾ ਜਾ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਬਚਨ ਕਰ ਰਿਹਾ, ਅਸੀਂ ਬਾਕੀ ਸਭ ਤਿਆਗ ਦਿੱਤੇ, ਆਏ ਪਰ ਪ੍ਰਭ ਸਰਨਾਗਤੀ ਕਿਰਪਾ ਨਿਧ ਦਿਆਲ, ਅਸੀਂ ਆਪ ਜੀ ਦਾ ਆਸਰਾ ਲਿਆ ਹੈ।
ਗੁਰ ਸੋ ਪ੍ਰਸੰਨ ਭਏ ਵੱਡ ਭਾਗ।
ਸਤਿਗੁਰੂ ਕਹਿੰਦੇ ਬੜੇ ਵੱਡੇ ਭਾਗ ਨੇ ਕਿ ਗੁਰੂ ਜੀ ਸਾਡੇ ਤੇ ਖੁਸ਼ ਹੋ ਗਏ ਆ। ਪਰਮਾਤਮਾ ਉਹਨਾਂ ਅੱਗੇ ਬੰਦਨ ਕਰ ਰਹੇ ਆ। ਮਹਾਰਾਜ ਕਹਿੰਦੇ ਵਾਹਿਗੁਰੂ ਦੀ ਸੇਵਾ ਧੂਪ ਤੇ ਦੀਵੇ ਨੇ, ਅਸੀਂ ਸਭ ਦੀ ਓਟ ਛੱਡ ਕੇ ਵਾਹਿਗੁਰੂ ਜੀ ਦੀ ਓਟ ਲੈ ਲਈ ਤੇ ਵੱਡੇ ਭਾਗ ਨੇ ਕਿ ਗੁਰੂ ਜੀ ਸਾਡੇ ਤੇ ਪ੍ਰਸੰਨ ਹਨ।
ਆਠ ਪਹਿਰ ਗਾਈਐ ਗੋਬਿੰਦ।
ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਹੁਣ ਰਹਾਉ ਦੀਆਂ ਤੁਕਾਂ 'ਚ ਸਾਨੂੰ ਉਪਦੇਸ਼ ਦੇ ਰਹੇ ਆ। ਚੌਵੀ ਘੰਟੇ ਕਹਿ ਲਓ ਅੱਜ ਦੇ ਅੱਠੇ ਪਹਿਰ ਸਤਿਗੁਰੂ ਕਹਿੰਦੇ ਨੇ ਗੋਬਿੰਦ ਦੇ ਗੁਣ ਗਾਈਏ, ਉਸ ਪਰਮਾਤਮਾ ਦੇ ਗੀਤ ਗਾਈਏ, ਅੱਠੇ ਪਹਿਰ ਕਰਤਾਰ ਦੀ ਸਿਫਤ ਕਰੀਏ।
ਤਨ ਧਨ ਪ੍ਰਭ ਕਾ ਪ੍ਰਭ ਕੀ ਜਿੰਦ।
ਕਿਉਂ ਗਾਈਏ? ਮਹਾਰਾਜ ਕਹਿੰਦੇ ਨੇ ਇਹ ਜਿਹੜਾ ਤਨ ਲੈ ਕੇ ਤੁਰੇ ਫਿਰਨੇ ਆ, ਇਸ ਤਨ ਦੀ ਪਾਲਣਾ ਵਾਸਤੇ ਜਿਹੜਾ ਧਨ ਆਪਾਂ ਵਰਤਨੇ ਆ ਤੇ ਜਿਸ ਜਿੰਦ ਕਰਕੇ ਸਾਰਾ ਕੰਮ ਚੱਲਦਾ ਪਿਆ ਹੈ। ਸਤਿਗੁਰੂ ਬਚਨ ਕਰ ਰਿਹਾ, ਅੱਠੇ ਪਹਿਰ ਗੋਬਿੰਦ ਨੂੰ ਗਾਈਏ। ਇਸ ਕਰਕੇ ਗਾਈਏ, ਤਨ ਵੀ ਉਹਨੇ ਦਿੱਤਾ ਹੈ, ਧਨ ਵੀ ਉਹਨੇ ਦਿੱਤਾ ਹੈ ਤੇ ਜਿੰਦ ਵੀ ਉਹਦੀ ਦਿੱਤੀ ਹੈ। ਜੇ ਜਿੰਦ ਨਾ ਹੋਵੇ ਤੇ ਤਨ ਚੱਲ ਜੂਗਾ? ਤਨ ਨਾ ਚੱਲਦਾ ਹੋਵੇ ਤੇ ਧਨ ਨੂੰ ਕਿਸੇ ਫੂਕਣਾ ਜੀ? ਅਰਬਾਂ ਰੁਪਈਏ ਬੰਦੇ ਦੇ ਸਰਾਣੇ ਪਏ ਹੋਣ, ਜਿਹ ਚੋਂ ਜਿੰਦ ਹੀ ਨਿਕਲ ਜਾਏ, ਉਹਦੇ ਵਾਸਤੇ ਕੀ ਹੈ? ਮਹਾਰਾਜ ਕਹਿੰਦੇ ਨੇ ਭਾਈ ਉਹਦੇ ਸ਼ੁਕਰਾਨੇ ਵਿੱਚ ਉਹਦੇ ਗੀਤ ਗਾਓ, ਪਰਮਾਤਮਾ ਨੂੰ ਗਾਓ, ਅੱਠੇ ਪਹਿਰ ਗਾਓ, ਖਿੰਨ ਖਿੰਨ ਗਾਓ। ਮਹਾਰਾਜ ਕਹਿੰਦੇ ਅੱਠੇ ਪਹਿਰ ਉਹਦੀ ਭਗਤੀ ਕਰੀਏ ਜਿਸ ਨੇ ਤਨ ਤੇ ਧਨ ਤੇ ਇਹ ਜਿੰਦ ਸਾਨੂੰ ਬਖਸ਼ਿਸ਼ ਕੀਤੀ ਹੈ। ਸੰਗਤ ਜੀ, ਗੁਰਬਾਣੀ ਵਿੱਚ ਸਭ ਤੋਂ ਉੱਤਮ ਕਰਮ ਜਿਹੜਾ ਕਿਹਾ ਹੈ ਨਾ ਜੀ, ਉਹ ਪ੍ਰਮਾਤਮਾ ਦੇ ਗੁਣ ਗਾਉਣੇ ਨੇ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਤਾਂ ਇੱਥੋਂ ਤੱਕ ਬਚਨ ਕਰਦੇ ਆ, ਸੱਚੇ ਪਾਤਸ਼ਾਹ ਧਰਮ ਦੀ ਚਾਦਰ, ਕਹਿੰਦੇ ਦੋ ਕੰਮ ਕਰਿਆ ਕਰ ਚੌਵੀ ਘੰਟਿਆਂ 'ਚ। ਇੱਕ, ਰਸਨਾ ਨਾਲ ਵਾਹਿਗੁਰੂ ਬੋਲ, ਸ਼ਬਦ ਗਾ, ਕੰਨਾਂ ਨਾਲ ਸੁਣ। ਬਸ ਦੋ ਕੰਮ ਕਰੀ ਜਾ, ਜਾਦੇ ਨੇ। ਜ਼ਬਾਨ ਨਾਲ ਗਾ, ਕੰਨਾਂ ਨਾਲ ਸੁਣ। ਸਤਿਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਿਤਾ ਜੀ ਇਹਦਾ ਲਾਭ ਕਹਿਣ ਲੱਗੇ, ਬਸ ਇਹ ਦੋ ਕਰੀ ਜਾਈ ਮਰਦੇ ਦਮ ਤੱਕ, ਅਖੀਰ ਵਾਹਿਗੁਰੂ ਦੀ ਦਰਗਾਹ ਥਾਂ ਮਿਲੇਗੀ, ਜਮਦੂਤਾਂ ਨਾਲ ਕਦੀ ਵਾਹ ਨਹੀਂ ਪਏਗਾ। ਇਹ ਗੋਬਿੰਦ ਦੇ ਗੁਣ, ਜਿਹਵਾ ਗੁਣ ਗੋਬਿੰਦ ਭਜੋ, ਕਰਨ ਸੁਨੋ ਹਰ ਨਾਮ, ਕਹੋ ਨਾਨਕ ਸੁਣ ਰੇ ਮਨਾ ਪਰੈ ਨਾ ਜਮ ਕੀ ਧਾਮ। ਜਮ ਕੈ ਧਾਮ, ਜਮਾਂ ਦੇ ਘਰ ਨਹੀਂ ਜਾਏਗਾ। ਇਸੇ ਨੂੰ ਗੁਰਦੇਵ ਨੇ ਕਿਹਾ, ਸਾਧੋ ਗੋਬਿੰਦ ਕੇ ਗੁਣ ਗਾਵੋ, ਉਸ ਨੂੰ ਗਾ। ਹੁਣ ਅਗਲੀ ਬੇਨਤੀ ਗੁਰਬਾਣੀ ਵਿੱਚ ਮੈਂ ਅਰਜ਼ ਕੀਤੀ, ਸਭ ਤੋਂ ਉੱਤਮ ਕਰਮ ਜਿਹੜਾ ਉਹ ਪ੍ਰਮਾਤਮਾ ਦਾ ਕੀਰਤਨ ਕਰਨਾ ਹੈ। ਦੇਖੋ ਅੱਠੇ ਪਹਿਰ, ਇੱਥੇ ਮੈਂ ਕੱਲ ਵੀ ਬੇਨਤੀ ਕੀਤੀ ਕਿ ਧੰਨ ਗੁਰੂ ਰਾਮਦਾਸ ਜੀ ਦਾ ਦਰਬਾਰ ਹੈ, ਅਸੀਂ ਕੀਰਤਨ ਸੁਣਨੇ ਆ। ਇਸ ਦਰਬਾਰ ਦੀ ਬਣਤਰ ਹੀ ਐਸੀ ਹੈ। ਚਲੋ ਮੈਂ ਆਉਣ ਵਾਲੇ ਦਿਨਾਂ ਸਮਾਂ ਮਿਲੇਗਾ ਗੱਲ ਕਰੀ ਜਾਵਾਂਗਾ, ਹਰ ਸਾਲ ਕਹਿ ਦਿੰਦੇ ਆ ਪਰ ਸਮਾਂ ਨਹੀਂ ਉਸ ਤਰ੍ਹਾਂ ਬਣਦਾ। ਸਿਰਫ ਕੱਲੀ ਹਰਿਮੰਦਰ ਸਾਹਿਬ ਦੀ ਹੀ ਵਿਆਖਿਆ ਕੀਤੀ ਜਾਏ ਕਿ ਮਹਾਰਾਜ ਦੀ ਪਰਿਕਰਮਾ, ਮਹਾਰਾਜ ਦੇ ਐਸ, ਤੁਸੀਂ ਦੇਖਦੇ ਹੋ ਸ਼੍ਰੀ ਅਕਾਲ ਤਖਤ ਸਾਹਿਬ ਦਾ ਗੁੰਬਦ ਖੜਵਾਂ ਹੈ, ਸ਼੍ਰੀ ਹਰਿਮੰਦਰ ਸਾਹਿਬ ਦਾ ਗੁੰਬਦ ਜਿਹੜਾ ਉਹ ਬੈਠਵਾਂ ਹੈ। ਕੱਲ ਵੀ ਅਰਜ਼ ਕੀਤੀ, ਕੋਈ ਦਰਵਾਜ਼ੇ ਨੂੰ ਬਾਹਰ ਕੁੰਡੀ ਨਹੀਂ ਲੱਗਦੀ। ਕੱਲ ਦਰਵਾਜ਼ੇ ਬਦਲੇ ਗਏ ਸਨ ਕਿਉਂਕਿ ਮਹਾਰਾਜ ਜੀ ਦਾ ਜਲੌ ਸੀ। ਤੇ ਇਹ ਚਾਰੇ ਦਰਵਾਜ਼ੇ ਜਿਹੜੇ ਨੇ ਇਹ ਸੋਨੇ ਦੇ ਦਰਵਾਜ਼ੇ, ਭਾਵੇਂ ਬਾਅਦ ਵੀ ਸੇਵਾ ਵੀ ਹੁੰਦੀ ਰਹੀ ਹੈ, ਪਰ ਪਹਿਲਾ ਦਰਵਾਜ਼ਾ ਜਿਹੜਾ ਮੇਨ ਕਿਵਾੜ ਜਲੋ ਵਾਲੇ ਦਿਨ ਸਜਦਾ ਹੈ, ਉਹ ਦਰਵਾਜ਼ਾ ਸ਼ੇਰੇ ਪੰਜਾਬ ਦਾ ਭੇਟ ਕੀਤਾ ਹੈ। ਇੱਕ ਬਾਹੀ ਦਾ ਦਰਵਾਜ਼ਾ ਮਹਾਰਾਜਾ ਖੜਕ ਸਿੰਘ ਦੀ ਮਾਂ ਦਾ ਭੇਟ ਕੀਤਾ ਹੈ। ਇੱਕ ਦਰਵਾਜ਼ਾ ਮਹਾਰਾਜਾ ਖੜਕ ਸਿੰਘ ਦਾ ਹੈ, ਇੱਕ ਦਰਵਾਜ਼ਾ ਕੰਵਰ ਨੌ ਨਿਹਾਲ ਸਿੰਘ ਦੀ ਮਾਂ ਮਹਾਰਾਜਾ ਖੜਕ ਸਿੰਘ ਦੀ ਰਾਣੀ ਦਾ ਹੈ।
ਹੁਣ ਦੇਖੋ, ਜਦੋਂ ਕੀਰਤਨ ਹੁੰਦਾ ਉੱਤੋਂ ਥਾਂ ਖਾਲੀ ਹੈ। ਮਹਾਰਾਜ ਸੱਚੇ ਪਾਤਸ਼ਾਹ ਸਭ ਕੁਝ ਸਮਰੱਥ ਨੇ, ਜਾਣਦੇ ਨੇ। ਕਈ ਵਾਰੀ ਹੁਣ ਆਪਾਂ ਕਹਿੰਦੇ ਨੇ ਸੰਗਤ ਇੰਨੀ ਹੈ, ਥਾਂ ਥੋੜਾ ਪੈ ਜਾਂਦਾ। ਕਈ ਵਾਰੀ ਬੰਦਿਆਂ ਦੇ ਮਨ 'ਚ ਵੀ ਆਉਂਦਾ ਹੋਵੇਗਾ ਕਿ ਸਰੋਵਰ ਇੰਨਾ ਵੱਡਾ ਹੈ ਤੇ ਹਰਿਮੰਦਰ ਸਾਹਿਬ ਨਹੀਂ। ਪਿਆਰਿਓ, ਇਸ ਇਮਾਰਤ ਵਿੱਚ ਜਦੋਂ ਕੀਰਤਨ ਹੁੰਦਾ ਹੈ, ਉਹ ਆਵਾਜ਼ ਉੱਪਰ ਟਕਰਾਉਂਦੀ ਹੈ, ਕਿਉਂਕਿ ਆਵਾਜ਼ ਦਿਸਦੀ ਨਹੀਂ ਨਾ, ਕੰਨਾਂ ਦਾ ਵਿਸ਼ਾ ਹੈ। ਤੇ ਫਿਰ ਸੁਣਿਓ, ਸ਼ਬਦ ਜਿਹੜਾ ਕੰਨਾਂ ਦਾ ਵਿਸ਼ਾ ਹੈ ਤੇ ਇਹਦਾ ਜਿਹੜਾ ਤੱਤ ਹੈ ਉਹ ਆਕਾਸ਼ ਹੈ। ਪੰਜਾਂ ਤੱਤਾਂ 'ਚ ਆਕਾਸ਼ ਤੱਤ ਹੈ। ਆਕਾਸ਼ ਦਾ ਗੁਣ ਸ਼ਬਦ ਹੈ, ਸ਼ਬਦ ਦਾ ਗਿਆਨ ਇੰਦਰਾ ਕੰਨ ਨੇ। ਜਦੋਂ ਭਾਈ ਸਾਹਿਬ ਕੀਰਤਨ ਕਰਦੇ ਨੇ, ਸ਼ਬਦ ਗਾਇਆ ਜਾਂਦਾ ਹੈ, ਸ਼ਬਦ ਦੀ ਧੁਨ ਲੱਗਦੀ ਏ, ਉਹ ਤਰੰਗ ਉੱਠੇ, ਉਹੀ ਤਰੰਗ ਬਾਹਰ ਫੈਲਦੀ ਹੈ। ਪਿਆਰਿਓ, ਯਾਦ ਰੱਖਿਓ, ਉਹ ਨੀਰ ਉੱਤੇ ਜਲ ਤੇ ਅਸਰ ਕਰਦੀ ਹੈ, ਕਿਉਂਕਿ ਜਲ ਮੁਰਦਾ ਥੋੜਾ ਹੈ। ਜਿਹੜਾ ਜਲ ਹੈ ਉਹ ਜੀਵਨ ਹੈ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਉਹ ਤਰੰਗਾਂ ਜਦੋਂ ਫੈਲਦੀਆਂ ਨੇ, ਮੈਂ ਬੇਨਤੀ ਕਰਾਂ ਕਿ ਤੁਸੀਂ ਕੀਰਤਨ ਸੁਣਦੇ ਹੋ ਜੀ, ਅੱਜ ਨੈੱਟ ਤੇ ਕਿੰਨੇ ਗੁਰਦੁਆਰਿਆਂ ਤੋਂ ਲਾਈਵ ਚੱਲਦਾ, ਸ਼ਬਦ 'ਚ ਕੋਈ ਵਖਰੇਵਾ ਨਹੀਂ, ਪਰ ਜਦੋਂ ਤੁਸੀਂ ਆਪਾਂ ਕੋਈ ਵੀ ਪੰਦਰਾਂ ਜਗ੍ਹਾ ਤੇ ਕੀਰਤਨ ਚੱਲਦਾ ਹੋਵੇ, darbar sahib ਜੀ ਦਾ ਕੀਰਤਨ ਸੁੱਚ ਔਨ ਕਰਨ ਦੀ ਦੇਰ ਏ, ਇੱਕੋ ਦਮ ਬਿਨਾਂ ਕਿਸੇ ਦੇ ਦੱਸਿਆਂ ਬੰਦਾ ਕਹਿੰਦਾ darbar sahib ਤੋਂ ਕੀਰਤਨ ਚੱਲ ਰਿਹਾ ਹੈ। ਮੇਰੀ ਅਰਜ਼ ਹੈ ਕਿ ਸਤਿਗੁਰਾਂ ਨੇ ਇਹ ਸਾਡੇ ਤੇ ਬਖਸ਼ਿਸ਼ ਕੀਤੀ, ਇੱਥੇ ਕੀਰਤਨ ਦੀ ਝੜੀ ਲੱਗਦੀ ਹੈ। ਇੱਥੇ ਇੱਕ ਸਾਧੂ ਆਏ ਸਨ ਜੀ, ਹਿੰਦੂ ਸਾਧੂ ਸਨ। ਉਹਨਾਂ ਨੇ ਵੈਸੇ ਉਹ ਰਾਸ ਲੀਲਾ ਕਰਦੇ ਸਨ ਕ੍ਰਿਸ਼ਨ ਜੀ ਦੀ, ਕ੍ਰਿਸ਼ਨ ਭਗਤ ਸਨ। ਇੱਥੇ ਆਏ ਜੀ, ਮੱਥਾ ਟੇਕਿਆ, ਮੱਥਾ ਟੇਕ ਕੇ ਕੀਰਤਨ ਹੋ ਰਿਹਾ ਸੀ ਜੀ ਅੰਦਰ। ਚਲੋ ਸਾਧਨਾ ਕਰਕੇ ਉਹਨਾਂ ਦਾ ਟਿਕਿਆ ਤੇ ਹੋਇਆ ਹੀ ਸੀ ਨਾ। ਕੀਰਤਨ ਹੋ ਰਿਹਾ, ਕੀਰਤਨ ਸੁਣਿਆ, ਭੁੱਲ ਗਏ ਲੀਲਾ ਕਰਨੀ, ਸਾਰਾ ਦਿਨ ਕੀਰਤਨ ਸੁਣੀ ਗਏ। ਜਦੋਂ ਬਾਹਰ ਨਿਕਲੇ ਤੇ ਸਾਥੀਆਂ ਨੇ ਕਿਹਾ ਜੀ ਆਪਾਂ ਤਾਂ ਆਪਣਾ ਜਿਹੜਾ ਸਮਾਗਮ ਕਰਨਾ ਸੀ, ਤੁਸੀਂ ਭੁੱਲ ਗਏ। ਉਹਨਾਂ ਨੇ ਕਿਹਾ ਛੱਡੋ ਪਰਾਂ, ਕਾਹਦੀ ਲੀਲਾ ਕਰਨੀ ਹੁਣ। ਉਹਨਾਂ ਦੇ ਸ਼ਬਦ ਸੁਣਨ ਵਾਲੇ ਨੇ, ਉਹ ਉਹਨਾਂ ਨੇ ਇੱਕ ਸ਼ਬਦ ਕਿਹਾ ਸੀ, ਭਾਵੇਂ ਹਿੰਦੀ 'ਚ ਬੋਲੇ ਪਰ ਸਿੱਧੇ ਅਰਥ ਨੇ, ਕਹਿੰਦਾ ਇਸ ਧਰਤੀ ਤੇ ਅਨੇਕਾਂ ਪੀਰ ਪੈਗੰਬਰ ਅਵਤਾਰ ਆਏ ਆਏ ਆਪਣੇ ਸਮੇਂ ਅਨੁਸਾਰ ਲੋਕਾਂ ਦਾ ਭਲਾ ਕੀਤਾ ਤੇ ਚਲੇ ਗਏ। ਅਗਲੀ ਗੱਲ ਉਹਨੇ ਜਿਹੜੀ ਕਹੀ, ਕਹਿੰਦਾ ਗੁਰੂ ਨਾਨਕ ਸਾਹਿਬ ਆਏ, ਗੁਰੂ ਨਾਨਕ ਦੇਵ ਜੀ ਆਏ, ਕਹਿੰਦਾ ਅੱਜ ਮੈਂ darbar sahib ਵਿੱਚ ਦੇਖਿਆ, ਉਹ ਆਏ ਉਹ ਗਏ ਨਹੀਂ, ਉਹ ਆਏ ਉਹ ਗਏ ਨਹੀਂ। ਉਹਦੇ ਸ਼ਬਦ ਸਨ, ਕਹਿੰਦਾ ਮੈਂ ਕੀਰਤਨ ਚ ਮਹਿਸੂਸ ਕੀਤਾ ਅੱਜ ਕਿ ਬਾਬਾ ਜੀ ਆਏ, ਬਾਣੀ ਉਚਾਰਨ ਕੀਤੀ, ਉਹ ਗਏ ਨਹੀਂ, ਸੱਚ ਇਹ ਵੀ ਉਹ ਕੀਰਤਨ ਦਾ ਰੂਪ ਧਾਰਨ ਕਰਕੇ darbar sahib ਮੇਂ ਹੀ ਬੈਠ ਗਏ ਹੈ। ਮੈਂ ਬੇਨਤੀ ਕਰਾਂ, ਇਸ ਇਸ ਗੱਲ ਨੂੰ ਗੁਰਬਾਣੀ ਵਿੱਚ ਸਭ ਤੋਂ ਵੱਡੀ ਮਹਾਨਤਾ ਨੂੰ ਗਾਓ, ਇਹ ਤੋਂ ਵੱਡਾ ਕੋਈ ਕਰਮ ਨਹੀਂ। ਮਹਾਰਾਜ ਕਹਿੰਦੇ ਫਿਰ ਗਾਣ ਦਾ ਫਲ ਪਤਾ ਕੀ ਮਿਲਦਾ? ਪੰਜਵੀਂ ਪੌੜੀ ਪੜੋ, ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ, ਜਿਨ ਸੇਵਿਆ ਤਿਨ ਪਾਇਆ ਮਾਨ। ਅੱਗੇ ਨਾਨਕ ਗਾਵੀਐ, ਗਾਈਏ ਉਹਨੂੰ, ਨਾਨਕ ਗਾਵੀਐ ਗੁਣੀ ਨਿਧਾਨ, ਗਾਵੀਐ ਸੁਣੀਐ। ਫਿਰ ਸੁਣਿਓ, ਤਿੰਨ ਕੰਮ ਨੇ, ਗਾਵੀਐ, ਸੁਣੀਐ, ਅੱਗੇ ਮਨ ਰਖੀਐ ਭਾਉ, ਪ੍ਰੇਮ ਤੋਂ ਬਿਨਾ ਨਹੀਂ। ਗਾ ਵੀ ਸੁਣ ਵੀ, ਪਰ ਭਾਵਨਾ ਸਹਿਤ ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰ ਹਰ, ਆਹ ਕੀਰਤਨ ਕੰਮ ਕਰਦਾ, ਦੁੱਖ ਪਰ ਹਰ ਸੁੱਖ ਘਰ ਲੈ ਜਾਏ। ਮਹਾਰਾਜ ਜੀ ਬਚਨ ਕਰ ਰਿਹਾ, ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੈ ਕਰਮਾ। ਸਭ ਤੋਂ ਸ਼੍ਰੋਮਣੀ ਕਰਮ ਕਹਿ ਕੇ ਪਰਮਾਤਮਾ ਦੇ ਗੁਣ ਗਾਣੇ। ਇਸ ਸ਼ਬਦ ਦੀਆਂ ਰਹਾਉ ਦੀਆਂ ਤੁਕਾਂ ਵਿੱਚ ਸਤਿਗੁਰੂ ਬਖਸ਼ਿਸ਼ ਕਰ ਰਿਹਾ ਕਿ ਅੱਠੇ ਪਹਿਰ ਗੋਬਿੰਦ ਦੇ ਗੁਣ ਗਾਈਏ। ਕਿਉਂ ਜੀ? ਤਨ ਵੀ ਉਹਦਾ ਦਿੱਤਾ ਹੈ, ਧਨ ਵੀ ਉਹਦਾ ਦਿੱਤਾ ਹੈ, ਤੇ ਸੱਚ ਇਹ ਵੇ ਆ ਜਿੰਦ ਜਿਹੜੀ ਤੇਰੇ ਅੰਦਰ ਰੂੰਕ ਰਹੀ ਹੈ, ਇਹ ਵੀ ਪਰਮਾਤਮਾ ਦੀ ਦਿੱਤੀ ਹੈ। ਇਹ ਦੋ ਤੁਕਾਂ ਜਿਹੜੇ ਅਰਥ ਕੀਤੇ, ਇਹ ਸਤਿਗੁਰਾਂ ਨੇ ਰਹਾਉ ਦੇ ਬਚਨ ਕੀਤੇ ਹਨ।
ਰਹਾਉ। ਹਰ ਗੁਣ ਰਮਤ ਭਏ ਆਨੰਦ।
ਹਰ ਗੁਣ ਰਮਤ, ਹਰ ਦਾ ਅਰਥ ਹੈ ਪਰਮਾਤਮਾ, ਗੁਣ ਦਾ ਅਰਥ ਉਹਦੇ ਗੁਣਾਂ ਦਾ ਕੋਈ ਥਾਂ ਨਹੀਂ। ਮਹਾਰਾਜ ਕਹਿੰਦੇ ਨੇ ਰਮਤ ਦਾ ਅਰਥ ਹੈ ਰਮਣਾ, ਯਾਦ ਕਰਨਾ। ਪਰਮਾਤਮਾ ਦੇ ਗੁਣਾਂ ਨੂੰ ਜਦੋਂ ਕੋਈ ਰਮਦਾ ਹੈ, ਉਹਨੂੰ ਰਮਦਿਆਂ, ਯਾਦ ਕਰਦਿਆਂ, ਗਾਉਂਦਿਆਂ ਮਨ ਵਿੱਚ ਆਨੰਦ ਪੈਦਾ ਹੋਇਆ ਹੈ।
ਪਾਰ ਬ੍ਰਹਮ ਪੂਰਨ ਬਖਸ਼ੰਦ।
ਪਾਰ ਬ੍ਰਹਮ ਪਰਮੇਸ਼ਵਰ ਜੋ ਸਾਰੀਆਂ ਥਾਵਾਂ ਤੇ ਪਰਿਪੂਰਨ ਨੇ, ਮਹਾਰਾਜ ਕਹਿੰਦੇ ਉਹ ਬੜੇ ਬਖਸ਼ੰਦ ਨੇ, ਉਹ ਬਹੁਤ ਦਿਆਲੂ ਹਨ।
ਕਰ ਕਿਰਪਾ ਜਨ ਸੇਵਾ ਲਾਏ।
ਹੋਰ ਇੱਥੇ ਬਖਸ਼ਿਸ਼ ਕਰ ਦਿੱਤੀ ਮਹਾਰਾਜ ਸੱਚੀ ਮੁੱਚੀ ਅੰਦਰ ਦੀ ਨਿੱਕੀ ਨਿੱਕੀ ਮੈਂ ਨੂੰ ਨਾਲ ਹੀ ਕੱਢੀ ਜਾਂਦੇ ਆ। ਹੁਣ ਸੇਵਾ ਕਰਦਿਆਂ, ਸਿਮਰਨ ਕਰਦਿਆਂ, ਬਾਣੀ ਪੜ੍ਹਦਿਆਂ, ਕੀਰਤਨ ਕਰਦਿਆਂ, ਧਰਮ ਕਰਮ ਕਰਦਿਆਂ ਕਿਤੇ ਇਹ ਸੂਖਸ਼ਮ ਹਉਮੈ ਨਾ ਆ ਜਾਏ ਕਿ ਮੈਂ ਕਰਨਾ ਵਾ। ਨਹੀਂ ਪਿਆਰਿਓ, ਕਰਤਾਪਣ ਜਿੱਥੇ ਵੀ ਬੰਦੇ ਦੇ ਅੰਦਰ ਆ ਜਾਏਗਾ ਨਾ, ਮੈਂ ਕਰਤਾ, ਬਸ ਸਮਝੋ ਉਦੋਂ ਉਦੋਂ ਬੰਦਾ ਗਿਆ। ਜਿੱਥੇ ਕਰਤਾਪਨ ਆ ਜਾਏਗਾ ਕਿ ਮੈਂ ਕਰਨ ਵਾਲਾ ਵਾਂ, ਜਿੱਦਣ ਵੀ ਆ ਜਾਏ, ਜਿੱਥੇ ਵੀ ਆ ਜਾਏ, ਉੱਥੇ ਬੰਦਾ ਬਾਹਰੋਂ ਤੇ ਕਰਮ ਕਰੀ ਜਾਂਦਾ ਪਰ ਅੰਦਰੋਂ ਸੁੱਕ ਜਾਂਦਾ। ਇੱਥੇ ਸਤਿਗੁਰੂ ਬਚਨ ਕਰ ਰਿਹਾ ਕਿ ਜਿਹੜੀ ਸੇਵਾ ਵੀ ਆਪਾਂ ਕਰ ਰਹੇ ਹਾਂ, ਇਹ ਸੇਵਾ ਆਪ ਨਹੀਂ ਕਰ ਰਹੇ, ਉਹੀ ਸੇਵਾ ਕਰਦਾ ਜਿਹਦੇ ਤੇ ਕਿਰਪਾ ਕਰਦਾ ਹੈ।
ਜਿਹਦੇ ਤੁਹਾਡੀ ਮਿਹਰ ਹੁੰਦੀ ਹੈ। ਤੁਸੀਂ ਕਿਰਪਾ ਕਰਕੇ ਆਪਣੀ ਸੇਵਾ ਵਿੱਚ ਲਾਇਆ ਹੈ,
ਜਨਮ ਮਰਨ ਦੁਖ ਮੇਟ ਮਿਲਾਏ।
ਕਿਰਪਾ ਕਰਕੇ ਸੇਵਾ ਵਿੱਚ ਲਾ ਦਿੱਤਾ। ਜੰਮਣ ਤੇ ਮਰਨ ਬੜਾ ਵੱਡਾ ਦੁੱਖ ਹੈ। ਸੱਚੇ ਪਾਤਸ਼ਾਹ ਕਹਿੰਦੇ ਨੇ ਉਹਨਾਂ ਨੇ ਮਿਹਰ ਕੀਤੀ, ਜਨਮ ਤੇ ਮਰਨ ਮਿਟਾ ਕੇ ਕਰਤਾਰ ਨੇ, ਗੋਪਾਲ ਨੇ, ਵਾਹਿਗੁਰੂ ਜੀ ਨੇ ਆਪਣੇ ਵਿੱਚ ਮਿਲਾ ਲਿਆ ਹੈ।
ਕਰਮ ਧਰਮ ਇਹੋ ਤਤ ਗਿਆਨ।
ਕਰਮ ਧਰਮ ਇਹੋ ਤਤ ਗਿਆਨ। ਫਿਰ ਬੇਨਤੀ ਸ਼ਬਦ ਹੈ ਕਰਮ ਧਰਮ, ਇਹਦਾ ਅਰਥ ਹੈ ਧਰਮ ਦੇ ਨਾਮ ਤੇ ਕਰਮ ਕਾਂਡ ਕਰਨੇ, ਧਰਮ ਦੇ ਨਾਂ ਤੇ ਕਰਮ ਕਰਨੇ। ਅੱਗੇ ਮਹਾਰਾਜ ਕਹਿੰਦੇ ਇਹ ਤਤ ਗਿਆਨ ਹੈ। ਫਿਰ ਅਰਜ, ਇਹਦਾ ਮਤਲਬ ਕਰਮ ਧਰਮ ਨੂੰ ਸਵੀਕਾਰ ਕੀਤਾ, ਇਹ 'ਚ ਕੋਈ ਸ਼ੱਕ ਨਹੀਂ, ਕਰਮ ਧਰਮ ਸਵੀਕਾਰ ਕੀਤਾ ਗਿਆ ਜੀ। ਹੁਣ ਆਪਾਂ ਕਹਿੰਦੇ ਹਾਂ ਜੀ ਸਾਡਾ ਧਰਮ ਕਹਿੰਦਾ ਸਿੱਖ ਅੰਮ੍ਰਿਤ ਵੇਲੇ ਉੱਠੇ, ਅੰਮ੍ਰਿਤ ਵੇਲੇ ਉੱਠਣਾ ਕਰਮ ਹੈ ਨਾ, ਧਰਮ ਨੇ ਕਿਹਾ। ਸਾਡਾ ਧਰਮ ਕਹਿੰਦਾ ਹੈ ਕਿ ਸਿੱਖ ਸਵੇਰੇ ਉੱਠ ਕੇ ਵਾਹਿਗੁਰੂ ਜੀ ਦਾ ਸਿਮਰਨ ਕਰੇ, ਕਰਮ ਹੈ। ਸਾਡਾ ਧਰਮ ਕਹਿੰਦਾ ਹੈ ਕਿ ਸਿੱਖ ਸੇਵਾ ਕਰੇ, ਇਹ ਕਰਮ ਹੈ। ਸਾਡਾ ਧਰਮ ਕਹਿੰਦਾ ਹੈ ਕਿ ਸਿੱਖ ਮਰਿਆਦਾ ਵੀ ਜੀਵਨ ਬਤੀਤ ਕਰੇ, ਇਹ ਕਰਮ ਹੈ, ਇਹਦੇ ਕੰਮ ਚੰਗੇ ਹੋਣ। ਪਰ ਮਹਾਰਾਜ ਕਹਿੰਦੇ ਨੇ ਜਦੋਂ ਸਿਰਫ ਧਰਮ ਦੇ ਕਰਮ ਕਰ ਰਿਹਾ, ਸਰੀਰਕ ਤੌਰ ਤੇ ਕਰ ਰਿਹਾ, ਪਰ ਅੰਦਰੋਂ ਪਲੀਤ ਹੋਇਆ ਪਿਆ, ਉਹਨੂੰ ਫਿਰ ਗੁਰੂ ਜੀ ਕਹਿੰਦੇ ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ ਜਾਗਾਤੀ ਲੂਟੈ। ਇੱਥੇ ਗੁਰੂ ਜੀ ਕਹਿੰਦੇ ਧਰਮ ਦਾ ਕਰਮ ਅਸਲ ਚ ਤਤ ਗਿਆਨ ਹੈ। ਹੁਣ ਇਸ ਤੁਕ ਦੇ ਅਰਥ ਅਗਲੀ ਤੁਕ ਪੜ੍ਹ ਕੇ ਹੋਣਗੇ। ਉਹ ਤਤ ਗਿਆਨ ਕੀ ਹੈ?
ਸਾਧ ਸੰਗ ਜਪੀਐ ਹਰ ਨਾਮ।
ਸਤਿਗੁਰੂ ਬਚਨ ਕਰਦੇ ਨੇ ਅਸਲ ਚ ਤਤ ਗਿਆਨ ਇੱਥੋਂ ਪ੍ਰਾਪਤ ਹੋਣਾ ਹੈ, ਸਾਧ ਸੰਗਤ ਵਿੱਚ ਬੈਠ ਕੇ ਵਾਹਿਗੁਰੂ ਜੀ ਦੇ ਨਾਮ ਨੂੰ ਜਪੀਏ, ਪਰਮਾਤਮਾ ਦੇ ਨਾਮ ਨੂੰ ਜਪਣਾ। ਫਿਰ ਧਿਆਨ ਨਾਲ ਸੁਣੋ, ਹਾਲਾਂਕਿ ਸੰਗਤ ਵਿੱਚ ਬੈਠਣਾ ਵੀ ਇੱਕ ਧਰਮ ਕਰਮ ਹੈ। ਸਤਿਗੁਰੂ ਕਹਿੰਦੇ ਅਸਲੀ ਧਰਮ ਕਰਮ ਹੈ, ਤਤ ਗਿਆਨ ਇਹ ਹੈ ਕਿ ਸਾਧ ਸੰਗਤ ਵਿੱਚ ਬੈਠ ਕੇ ਵਾਹਿਗੁਰੂ ਜੀ ਦੇ ਗੁਣ ਗਾਈਏ।
ਸਾਗਰ ਤਰ ਬੋਹਿਥ ਪ੍ਰਭ ਚਰਨ।
ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਆਹ ਸੰਸਾਰ ਸਮੁੰਦਰ ਹੈ, ਇਸ ਵਿੱਚ ਲਹਿਰਾਂ ਉਪਜਦੀਆਂ ਨੇ ਵਾਸਨਾ ਦੀਆਂ। ਇਸ ਸਮੁੰਦਰ ਨੂੰ ਤਰਨ ਵਾਸਤੇ ਬੋਹਿਥ ਦੀ ਲੋੜ ਹੈ, ਜਹਾਜ਼ ਦੀ ਲੋੜ ਹੈ। ਹੁਣ ਉਹ ਬੋਹਿਥ ਜਿਹੜਾ ਹੈ, ਉਹ ਜਹਾਜ਼ ਜਿਹੜਾ ਹੈ ਪਰਮਾਤਮਾ ਜੀ ਦੇ ਚਰਨ ਨੇ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਬਖਸ਼ਿਸ਼ ਕਰ ਰਿਹਾ ਕਿ ਵਾਹਿਗੁਰੂ ਜੀ ਦੇ ਚਰਨ ਜਹਾਜ਼ ਨੇ, ਤੇ ਜਿਸ ਜਹਾਜ਼ ਨਾਲ ਜੁੜ ਕੇ ਇਸ ਭਵ ਸਾਗਰ ਨੂੰ ਤਾ ਪਰ ਤਰ ਜਾਣਾ ਹੈ। ਵਾਹਿਗੁਰੂ ਜੀ ਦੇ ਚਰਨ ਕੀ ਨੇ ਜੀ?
ਹੁਣ ਸ਼ਬਦ ਆਇਆ ਵਾਹਿਗੁਰੂ ਜੀ ਪਰਮਾਤਮਾ ਦੇ ਚਰਨ ਜਹਾਜ਼ ਨੇ, ਤੇ ਸਤਿਗੁਰੂ ਬਚਨ ਕਰਦੇ ਆ ਹਿਰਦੈ ਚਰਨ, ਜਿਹੜੇ ਪਰਮਾਤਮਾ ਦੇ ਚਰਨ ਨੇ ਉਹ ਗੁਰੂ ਕਾ ਸ਼ਬਦ ਨੇ। ਜਿਹੜਾ ਸ਼ਬਦ ਗੁਰੂ ਦਾ ਪੱਲੇ ਬੰਨ੍ਹ ਲੈਂਦਾ ਹੈ ਉਹ ਭਵ ਸਾਗਰ ਤੋਂ ਪਾਰ ਹੋ ਜਾਂਦਾ ਹੈ। ਇਉਂ ਸੌਖਾ ਕਰ ਲਈਏ, ਤੇਰਾ ਏਕ ਨਾਮ ਤਾਰੇ ਸੰਸਾਰ, ਮੈਂ ਏਹਾ ਆਸ ਏਹਾ ਆਧਾਰ। ਇਸ ਭਵ ਸਾਗਰ ਨੂੰ ਤਰਨ ਵਾਸਤੇ ਵਾਹਿਗੁਰੂ ਜੀ ਦੇ ਚਰਨ ਨੇ। ਵਾਹਿਗੁਰੂ ਜੀ ਦੇ ਚਰਨ ਗੁਰੂ ਕਾ ਸ਼ਬਦ ਹੈ, ਵਾਹਿਗੁਰੂ ਜੀ ਦੇ ਚਰਨ ਪਰਮਾਤਮਾ ਦਾ ਆਪਣਾ ਨਾਮ ਹੈ। ਜਿਹੜਾ ਨਾਮ ਨਾ ਲੱਗੇਗਾ ਉਹ ਭਵ ਸਾਗਰ ਤਰੇਗਾ।
ਅੰਤਰ ਜਾਮੀ ਪ੍ਰਭ ਕਾਰਣ ਕਰਨ।
ਵਾਹਿਗੁਰੂ ਜੀ ਸਭ ਦੇ ਅੰਦਰ ਦੀਆਂ ਜਾਣਦੇ ਨੇ। ਮਤ ਕੋਈ ਸੋਚੇ ਕਿ ਮੈਂ ਇੰਨੇ ਪਾਪ ਕਰਨਾ, ਮੇਰਾ ਕਿਸੇ ਨੂੰ ਪਤਾ ਨਹੀਂ ਲੱਗਦਾ। ਇਹ ਤੇ ਬਸ ਉਹਦਾ ਹੀ ਸ਼ੁਕਰਾਨਾ ਕਰੀਏ ਜਿਹੜਾ ਪਰਦੇ ਢੱਕੀ ਬੈਠਾ ਹੈ। ਉਹ ਤਾਂ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ, ਭਲੇ ਬੁਰੇ ਕੀ ਪੀਰ ਪਛਾਨਤ। ਪਿਆਰਿਓ, ਜਿਹੜਾ ਬੁਰਾ ਹੈ ਉਹਦਾ ਵੀ ਅੰਦਰ ਉਹਨੂੰ ਪਤਾ ਹੈ, ਜਿਹੜਾ ਭਲਾ ਹੈ ਉਹਦਾ ਵੀ ਉਹਨੂੰ ਪਤਾ ਹੈ, ਅੰਤਰਜਾਮੀ ਹੈ ਨਾ। ਘਟ ਘਟ ਕੇ ਪਟ ਪਟ ਕੀ ਜਾਣਤ, ਮਹਾਰਾਜ ਸ਼ਬਦ ਵਰਤਿਆ। ਹਰ ਇੱਕ ਦੇ ਹਿਰਦੇ ਦੀ ਤੇ ਹਿਰਦੇ ਵਿੱਚ ਜਿਹੜੇ ਪਾਪ ਲੁਕਾ ਕੇ ਪਰਦੇ ਪਾਈ ਬੈਠਾ ਹੈ, ਤੇਰੇ ਪਰਦੇ ਚੀਰ ਕੇ ਵੀ ਉਹ ਜਾਣਦਾ ਪਿਆ ਤੂੰ ਕਰ ਕੀ ਰਿਹਾ ਹੈ। ਮਹਾਰਾਜ ਕਹਿੰਦੇ ਉਹ ਪਰਮਾਤਮਾ ਅੰਦਰ ਦੀਆਂ ਜਾਣਨ ਵਾਲੇ ਨੇ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਚੀਟੀ ਤੇ ਕੁੰਚਰ ਅਸਥੂਲਾ। ਨਿੱਕੇ ਤੋਂ ਨਿੱਕਾ ਜੀਵ, ਮੈਂ ਬੇਨਤੀ ਕਰਾਂ, ਨਿੱਕੇ ਤੋਂ ਨਿੱਕਾ ਜੀਵ ਜਿਹੜਾ ਅੱਖਾਂ ਨਾਲ ਦਿਸਦਾ ਵੀ ਨਹੀਂ, ਪਰਮਾਤਮਾ ਉਹਦੇ ਬਾਰੇ ਵੀ ਜਾਣਦਾ ਹੈ, ਕਿਉਂਕਿ ਪੈਦਾ ਹੀ ਉਹਨੇ ਕੀਤਾ ਹੈ। ਮਹਾਰਾਜ ਕਹਿੰਦੇ ਉਹ ਸਭ ਦੇ ਅੰਦਰ ਦੀ ਜਾਣਨ ਵਾਲੇ ਹਨ।
ਰਾਖ ਲਿਏ ਆਪਣੀ ਕਿਰਪਾ ਧਾਰ।
ਆਪਣੀ ਕਿਰਪਾ ਕਰਕੇ, ਆਪਣੀ ਬਖਸ਼ਿਸ਼ ਕਰਕੇ ਅੰਤਰਜਾਮੀ ਵਾਹਿਗੁਰੂ ਜੀ ਨੇ ਨਾ ਸਾਨੂੰ ਰੱਖ ਲਿਆ, ਇਹਨਾਂ ਵਾਸ਼ਨਾ ਦੇ ਝੱਖੜ ਵਿੱਚੋਂ ਬਚਾ ਲਿਆ ਹੈ।
ਪੰਚ ਦੂਤ ਭਾਗੇ ਬਿਕਰਾਲ।
ਰੱਖਿਆ ਕਿੰਨਾ ਤੋਂ ਹੈ? ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਦਿਨ ਰਾਤ ਪੰਜੇ ਦੂਤ ਤੰਗ ਕਰਦੇ ਸਨ। ਤੇ ਸੱਚ ਜਿੰਨਾ ਇਹ ਤੰਗ ਕਰਦੇ ਨੇ, ਇੰਨਾ ਕੋਈ ਵੀ ਦੁਨੀਆ 'ਚ ਤੰਗ ਨਹੀਂ ਕਰਦਾ। ਮੇਰਾ ਖਿਆਲ ਜਿੰਨਾ ਟੌਰਚਰ ਸਾਡੇ ਮਨ ਨੂੰ ਇਹ ਕਰਦੇ ਨੇ ਨਾ, ਇੰਨਾ ਕੋਈ ਵੀ ਤਸੀਹੇ ਨਹੀਂ ਦਿੰਦਾ। ਕਦੀ ਕਾਮ ਆ ਗਿਆ, ਕਦੀ ਕ੍ਰੋਧ ਆ ਗਿਆ, ਕਦੀ ਲੋਭ ਆ ਗਿਆ। ਇਹਨਾਂ ਦੀ ਫੌਜ ਇੰਨੀ ਵੱਡੀ ਹੈ ਪਿਆਰਿਓ। ਇੱਕ ਨਾ ਸ਼ਬਦ ਵਰਤਿਆ ਜਾਂਦਾ ਸੀ ਰਕਤ ਬੀਜ। ਇਹ ਇੱਕ ਰਾਖਸ਼ ਸੀ ਜੀ। ਰਕਤ ਬੀਜ ਬਾਰੇ ਕਿਹਾ ਜਾਂਦਾ ਹੈ ਕਿ ਜਿੱਥੇ ਇਹਦੇ ਖੂਨ ਦਾ ਤੁਪਕਾ ਡਿੱਗਦਾ ਸੀ ਉੱਥੇ ਰਾਖਸ਼ ਪੈਦਾ ਹੋ ਜਾਂਦੇ ਸਨ। ਇਹ ਜਿਹੜਾ ਅੰਦਰ ਇਹ ਰਕਤ ਬੀਜ ਦੇ ਵੀ ਪਿਓ ਨੇ, ਇੱਕ ਫੁਰਨਾ ਉੱਠਦਾ ਹੈ, ਇਹਦੇ ਨਾਲ ਪਤਾ ਨਹੀਂ ਕਿੰਨੇ ਕੁ ਹੋਰ ਪੈਦਾ ਹੋ ਜਾਂਦੇ ਆ। ਸਤਿਗੁਰੂ ਕਹਿੰਦੇ ਆਹ ਕਿਰਪਾ ਕਰਕੇ ਸਾਨੂੰ ਰੱਖ ਲਿਆ। ਜਿਹੜੇ ਪੰਜ ਵਿਕਾਰ ਦਿਨ ਰਾਤ ਤੰਗ ਕਰਦੇ ਸਨ ਨਾ, ਵਾਹਿਗੁਰੂ ਜੀ ਨੇ ਮਿਹਰ ਕੀਤੀ, ਇਹਨਾਂ ਵਿਕਰਾਲ ਡਰਾਵਣੇ ਤੇ ਇਹਨਾਂ ਤੋਂ ਬਚ, ਬਚ ਸਕਦੇ ਹਾਂ ਕੇਵਲ ਉਹਦੀ ਕਿਰਪਾ ਨਾਲ। ਜੇ ਬੰਦਾ ਕਹੇ ਜੀ ਮੈਂ ਇਹਨੂੰ ਜਿੱਤ ਲਿਆ, ਆਪ ਜੀ ਸਾਰੇ ਗੁਰੂ ਗ੍ਰੰਥ ਸਾਹਿਬ ਚਲੋ ਅੱਗੇ ਜੇ ਹੁਕਮਨਾਮਾ ਸਤਿਗੁਰੂ ਇਸ ਤਰ੍ਹਾਂ ਬਖਸ਼ਿਸ਼ ਕੀਤਾ ਕਿ ਪੰਜਾਂ ਵਿਕਾਰਾਂ ਨੂੰ ਆਪਣੇ ਹੱਥ ਨਾਲ ਕਿਸੇ ਨੇ ਕਾਬੂ ਕੀਤਾ? ਹੱਥ ਨਾਲ ਤੇ ਕਾਬੂ ਹੁੰਦਾ ਹੀ ਨਹੀਂ। ਹੱਥ ਨਾਲ ਬੰਦਾ ਜ਼ੋਰ ਲਾ ਸਕਦਾ ਹੈ। ਇਉਂ ਕਹਿ ਲਓ ਵਰਮੀ ਮਾਰੀ ਸਾਪ ਨਾ ਮਾਰੀ। ਜੇ ਖੁੱਡ ਸੱਪ 'ਚ ਪਿਆ, ਇਹ ਵਾਹਿਗੁਰੂ ਖੁੱਡ ਵਿੱਚ ਸੱਪ ਪਿਆ ਹੈ, ਤੇ ਹੁਣ ਉੱਤੋਂ ਖੁੱਡ ਦਾ ਮੂੰਹ ਲੇਪਣ ਕਰ ਦਈਏ, ਲਿੰਬ ਦਈਏ, ਬੰਦ ਕਰ ਦਈਏ, ਸੱਪ ਨੇ ਮਰ ਜਾਣਾ। ਅੰਦਰ ਵਾਸ਼ਨਾ ਦਾ ਸੱਪ ਪਿਆ ਹੈ, ਬਾਹਰੋਂ ਮੈਂ ਜ਼ੋਰ ਲਾ ਰਿਹਾ ਪਿਆ, ਅੱਖਾਂ ਨੀਵੀਆਂ ਕਰ ਲਈਆਂ, ਕੰਨ ਇਸ ਤਰ੍ਹਾਂ ਕਰ ਲਏ। ਉਹ ਨਹੀਂ ਪਿਆਰਿਓ, ਅੰਦਰ ਵਾਲਾ ਸੱਪ ਜਿੰਨੀ ਦੇਰ ਤੱਕ ਮਰਦਾ ਨਹੀਂ, ਪਰ ਉਹ ਮਰਨਾ ਗੁਰੂ ਦੀ ਕਿਰਪਾ ਨਾਲ ਹੈ। ਮਹਾਰਾਜ ਜੀ ਨੇ ਇੱਕ ਬਚਨ ਕਿਹਾ ਹੈ, ਜੀਤ ਲੀਏ ਉਹ ਮਾਂ ਬਿਖਾਦੀ ਸਹਿ ਸੁਹੇਲੀ, ਸਹਿਜ ਸੁਹੇਲੀ ਬਾਣੀ। ਉਹ ਜਿੱਤੇ ਜਾ ਸਕਦੇ ਆ, ਪਰ ਕਿਵੇਂ? ਗੁਰੂ ਦੀ ਕਿਰਪਾ ਨਾਲ। ਮਹਾਰਾਜ ਕਹਿੰਦੇ ਨੇ ਮਹਾਰਾਜ ਕਿਰਪਾ ਕੀਤੀ, ਇਹ ਪੰਜ ਵਿਕਰਾਲ ਜਿਹੜੇ ਸਨ ਵਿਕਾਰ, ਇਹ ਜਿੱਤ ਲਏ ਹਨ।
ਜੂਐ ਜਨਮ ਨ ਕਬਹੂ ਹਾਰ।
ਮਹਾਰਾਜ ਸੱਚੇ ਪਾਤਸ਼ਾਹ ਬਖਸ਼ਿਸ਼ ਕਰ ਰਹੇ ਨੇ, ਜਿਹੜਾ ਕੀਮਤੀ ਜਨਮ ਮਿਲਿਆ ਸੀ ਇਹਨੂੰ ਹੁਣ ਜੂਏ 'ਚ ਨਹੀਂ ਹਾਰਿਆ ਜਾਣਾ। ਇਹ ਵਾਹਿਗੁਰੂ ਜੀ ਨੇ ਬਖਸ਼ਿਸ਼ ਕੀਤੀ, ਇਹ ਜਨਮ ਹਾਰਾਂਗੇ ਨਹੀਂ, ਇਹ ਜਨਮ ਜਿੱਤਿਆ ਜਾਏਗਾ।
ਨਾਨਕ ਕਾ ਅੰਗ ਕੀਆ ਕਰਤਾਰ।
ਸਤਿਗੁਰੂ ਬਖਸ਼ਿਸ਼ ਕਰ ਰਹੇ ਨੇ, ਨਾਨਕ ਕਾ ਅੰਗ ਕੀਆ ਕਰਤਾਰ। ਅੰਗ ਦਾ ਅਰਥ ਹੁੰਦਾ ਪੱਖ, ਸਮਝ ਗਿਆ ਨਾ ਜੀ? ਅੰਗ ਦਾ ਅਰਥ ਹੁੰਦਾ ਕਿਸੇ ਦੇ ਹੱਕ 'ਚ ਖਲੋ ਜਾਣਾ, ਕਿਸੇ ਦੇ ਵੱਲ ਹੋ ਜਾਣਾ। ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰ ਰਿਹਾ, ਭਾਈ ਇਹ ਜਿਹੜਾ ਵਾਹਿਗੁਰੂ ਜੀ ਨੇ ਪੰਜਾਂ ਦੂਤਾਂ ਤੋਂ ਬਚਾਇਆ ਹੈ ਨਾ, ਇਹ ਆਪਣੇ ਆਪ ਨਹੀਂ, ਇਹ ਪੱਖ ਸਾਡਾ, ਇਹ ਸਾਡਾ ਧੜਾ, ਸਾਡੇ ਉੱਤੇ ਵਾਹਿਗੁਰੂ ਜੀ ਨੇ ਆਪਣਾ ਅੰਗ, ਆਪਣਾ ਪੱਖ ਰੱਖਿਆ। ਇਉਂ ਕਹਿ ਲਓ ਸਾਡੇ ਨਾਲ ਵਾਹਿਗੁਰੂ ਜੀ ਨੇ ਮਿਹਰ ਕੀਤੀ ਤਾਂ ਇਹ ਪੰਜ ਅਸੀਂ ਜਿੱਤ ਲਏ ਆ। ਆਪਣੀ ਅਕਲ ਨਾਲ, ਆਪਣੀ ਸਿਆਣਪ ਨਾਲ ਨਹੀਂ। ਗੁਰਮੁਖੋ ਤੱਤ ਭਾਵ ਇਹ ਲੈਣਾ ਕਿ ਸਤਿਗੁਰੂ ਵਚਨ ਕਰ ਰਿਹਾ ਇਸ ਸ਼ਬਦ ਵਿੱਚ, ਰਹਾਉ ਦੀਆਂ ਤੁਕਾਂ ਇਹ ਸਨ ਕਿ ਅੱਠੇ ਪਹਿਰ ਗੋਬਿੰਦ ਦੇ ਗੁਣ ਗਾਓ। ਕਿਉਂ ਗਾਓ? ਇਹ ਤਨ ਵੀ ਉਹਦਾ ਹੈ, ਧਨ ਵੀ ਉਹਦਾ ਹੈ ਤੇ ਜਿੰਦ ਵੀ ਉਹਦੀ ਹੈ। ਤੇ ਜਿਹਨੇ ਸਭ ਕੁਝ ਦਿੱਤਾ ਹੋਵੇ, ਜੀਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਣ, ਫਿਰ ਜਿਹਨੇ ਜੀਉ ਦਿੱਤਾ, ਪਿੰਡ ਦਿੱਤਾ, ਖਾਣਾ ਪੀਣਾ ਦਿੱਤਾ, ਉਸ ਕਰਤਾਰ ਦੇ ਗੁਣਾਂ ਨੂੰ ਗਾਈਏ। ਸਤਿਗੁਰੂ ਕਿਰਪਾ ਕਰਨ। ਆਓ ਸੰਗਤ ਜੀ, ਥੋੜਾ ਜਿਹਾ ਸਮਾਂ ਨਾਮ ਜਪ ਲਈਏ। ਜਿਵੇਂ ਰੋਜ਼ ਆਪ ਜੀ ਕਿਰਪਾ ਕਰਦੇ ਹੋ, ਪਹਿਲਾਂ ਦਾਸ ਬੋਲੇਗਾ, ਫਿਰ ਸਿੰਘ, ਫਿਰ ਬੀਬੀਆਂ ਭੈਣਾਂ, ਸਾਰੇ ਬੋਲਿਆ ਕਰੋ। ਜਿਹੜੇ ਘਰਾਂ 'ਚ ਬੈਠੀ ਸੰਗਤ ਹੈ, ਇਹ ਵੀ ਜ਼ਰੂਰ ਹਾਜ਼ਰੀ ਲਵਾਇਆ ਕਰੋ। ਕਰੋ ਕਿਰਪਾ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ।